ਉੱਥੇ ਇੱਕ ਬ- ਗੱਡੀ ਵਿੱਚ ਵੜ ਗਈ ਹੈ। ਸਾਨੂੰ ਰੌਲਾ ਸੁਣਿਆ ਤੇ ਅਸੀਂ ਭੱਜ ਕੇ ਗਏ ਹਾਂ, ਗੱਡੀ ਡੁੱਬ ਚੁੱਕੀ ਸੀ।
ਪਤਾ ਕਿੱਦਾਂ ਖੁੱਲ ਕੇ ਮੁੜ ਕੇ ਕਹਿਣਾ ਗੱਡੀ ਦੇ ਪਏ ਉੱਤੇ ਚੱਲ ਜਾਣਾ।
ਪਬਲਿਕ ਨੇ ਛਾਲਾਂ ਮਾਰ ਕੇ ਉਹਦੇ ਵਿੱਚ ਲੱਗੇ, ਦੋ ਬੱਚੇ ਬਚਾ ਲਏ ਆ।
ਅੱਛਾ ਜੀ।
ਉਸ ਵੇਲੇ ਜਿੰਦਾ ਕੱਢੇ ਆ।
ਤੇ ਬੱਚੇ ਕਿ
ਬੱਚਾ ਇੱਕ ਛੋਟਾ ਜਿਹਾ ਬੱਚਾ ਸੀ, ਮੇਬੀ ਨੀਅਰ ਅਬਾਊਟ ਨੌ ਸਾਲ ਦਾ, ਉਹ ਤੋਂ ਛੋਟਾ ਹੈਗਾ ਸ਼ਾਇਦ। ਇੱਕ ਬੇਟੀ ਹੈ ਮੇਰੇ ਬਾਰਾਂ ਤੇਰਾਂ ਸਾਲ ਦੀ।
ਅਸ਼ੋਕ ਕੁਮਾਰ ਜੀ। ਹਾਂਜੀ ਅਸ਼ੋਕ ਜੀ, ਇਹ ਕੀ ਮਾਮਲਾ? ਤੁਸੀਂ ਸਾਰੇ ਗਿੱਲੇ ਹੋਏ ਤੇ ਕੀ ਮਾਮਲਾ ਜਿਹੜੇ ਵਿਅਕਤੀ ਲੈ ਕੇ ਆਏ ਆ?
ਹੁਣ ਟਾਈਮ ਦੇਖੋਗੇ ਕਿੰਨਾ ਕੁ ਹੋਇਆ?
ਨੀਅਰ ਅਬਾਊਟ ਸੱਤ ਵਜੇ ਤੇ ਇੱਕ ਮਿੰਟ ਜੀ, ਪੰਜ ਵੱਜ ਪੰਜ ਵੱਜ ਕੇ ਪੰਜਾਹ ਮਿੰਟ, ਪੰਜ ਪੰਜਾਹ।
ਅਮ ਮੈਨੂੰ ਪੰਜ ਜਾਂ ਸਵਾ ਪੰਜ ਦੇ ਵਿੱਚ ਨਾ, ਇਹ ਪੰਜ ਵਜੇ ਪੰਜ ਵਜੇ ਇੱਥੇ ਬੂਹਾ ਛੱਪੜਿਆ ਬਾਹਰ ਬਾਹਰ, ਉੱਥੇ ਇੱਕ ਬ- ਗੱਡੀ ਵਿੱਚ ਵੜ ਗਈ ਹੈ। ਸਾਨੂੰ ਰੌਲਾ ਸੁਣਿਆ ਤੇ ਅਸੀਂ ਭੱਜ ਕੇ ਗਏ ਹਾਂ, ਗੱਡੀ ਡੁੱਬ ਚੁੱਕੀ ਸੀਗੀ।
ਅੱਛਾ ਜੀ।
ਤੇ ਮੈਂ ਤੇ ਪਬਲਿਕ ਨੇ ਛਾਲਾਂ ਮਾਰ ਕੇ ਉਹਦੇ ਵਿੱਚ ਲੱਗੇ, ਦੋ ਬੱਚੇ ਬਚਾ ਲਏ ਆ।
ਅੱਛਾ ਜੀ।
ਉਸ ਵੇਲੇ ਜਿੰਦਾ ਕੱਢੇ ਆ ਤੇ ਫਿਰ ਇਹਨਾਂ ਦੀ ਹੁਣ ਇੱਥੇ ਟੋਟਲ ਚਾਰ ਹੈ ਜੀ ਹਾਲੇ ਤਾਂ।
ਹਾਂ। ਟੋਟਲ ਕਿੰਨੇ ਸੀ ਉਹ ਗੱਡੀ ਦੇ ਵਿੱਚ ਲੋਕ?
ਗੱਡੀ ਹਾਲੇ ਅਸੀਂ ਫਿਰ ਇਹਨਾਂ ਨੂੰ ਲੈ ਕੇ ਆ, ਗੱਡੀ 'ਚ ਹਾਲੇ ਚਾਰ ਹੀ ਨਿਕਲੇ ਆ, ਕੋਈ ਵਿੱਚ ਹੋ ਰਹਿ ਗਿਆ ਹੋਰ ਪਤਾ ਨਹੀਂ।
ਅੱਛਾ ਜੀ। ਤੁਸੀਂ ਉੱਥੇ ਜਿਹੜਾ ਇੱਕ ਨਾਕਾ, ਉਹ ਤੋਂ ਨਾਕੇ ਤੇ ਮੌਜੂਦ ਸੀ?
ਹਾਂਜੀ, ਮੈਂ ਨਾਕੇ ਤੇ ਜੀ।
ਅੱਛਾ ਜੀ। ਇਹ ਗੱਡੀ ਕਿੱਧਰੋਂ ਆ ਰਹੀ ਸੀ?
ਤੇ ਇਹ ਉਧਰਲੀ ਸਾਈਡ ਤੋਂ ਹੀ ਆ ਰਹੀ ਸੀ, ਚੰਡੀਗੜ੍ਹ ਵਾਲੀ ਸਾਈਡ ਤੋਂ, ਜਾਣੀ ਬਾਇਰਾਮ ਵਾਲੀ ਸਾਈਡ ਤੋਂ।
ਅੱਛਾ, ਕੀ ਮਾਮ ਅੱਛਾ, ਕਿੱਦਾਂ ਮਤਲਬ ਬੇਕਾਬੂ ਹੋ ਗਏ, ਕੀ ਲੱਗਾ ਕੋਈ ਸਾਈਡ ਸੂਡ ਲੱਗੀ?
ਪਤਾ ਨਹੀਂ ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਜੀ ਇਹਦੇ ਬਾਰੇ, ਕਿਉਂਕਿ ਆਪਾਂ ਜਾਣੀ ਕਿ ਵੜ ਗਏ ਆ, ਉਹ ਤੋਂ ਕੱਢ ਕੇ ਸਿੱਧਾ ਇੱਧਰ ਨੂੰ ਲੈ ਆਂਦਾ।
ਅੱਛਾ ਵੀ ਤੁਸੀਂ ਡਿਊਟੀ ਤੇ ਫਟਾਫਟ ਪਾਣੀ ਜਾ ਵੜੇ ਹੈ ਜੀ। ਅੱਛਾ ਜੀ।
ਹਾਲੇ ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਸਰ।
ਇਹ ਕੌਣ ਕੌਣ ਇਹਨਾਂ ਦੀ ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਕਹਿੰਦੇ?
ਸਰ ਜੀ, ਡਾਕਟਰ ਸਾਹਿਬ ਦਾ ਡੈਡ ਕਰਾ ਦਿੱਤਾ।
ਡੈਡ ਦੋਨੇ ਹੀ?
ਹਾਂਜੀ, ਦੋਨੋਂ।
ਤੇ ਬੱਚੇ ਕਿ
ਬੱਚਾ ਇੱਕ ਛੋਟਾ ਜਿਹਾ ਬੱਚਾ ਸੀ, ਮੇਬੀ ਨੀਅਰ ਅਬਾਊਟ ਨੌ ਸਾਲ ਦਾ, ਉਹ ਤੋਂ ਛੋਟਾ ਹੈਗਾ ਸ਼ਾਇਦ।
ਹਾਂ।
ਇੱਕ ਬੇਟੀ ਹੈ ਮੇਰੇ ਬਾਰਾਂ ਤੇਰਾਂ ਸਾਲ ਦੀ।
ਅਸ਼ੋਕ ਕੁਮਾਰ ਜੀ, ਕਿੰਨਾ ਕੁ ਟਾਈਮ ਲੱਗਾ ਉੱਥੇ ਕੱਢਣ ਨੂੰ ਇਹਨਾਂ ਨੂੰ?
ਆਹ ਜੀ ਦੇਖ ਲਓ, ਹੁਣ ਅਸੀਂ ਪੰਜਾਂ ਸੱਤਾਂ ਮਿੰਟਾਂ 'ਚ ਹੁਣ ਕੱਢ ਕੇ ਲਿਆਏ, ਤਾਂ ਉਦੋਂ ਤੱਕ ਬਹੁਤ ਟਾਈਮ ਲੱਗਾ ਗੱਡੀ ਕੱਢਣ ਨੂੰ, ਬ- ਬਹੁਤ ਕਰੀਨ ਆਈ, ਕਾ- ਕਾਫੀ ਕਾਫੀ ਕਰਦੇ ਰਹੇ ਸੰਘਰਸ਼ ਪਿੰਡ ਵਾਲੇ ਹੋਰ ਪਬਲਿਕ।
ਅੱਛਾ ਜੀ। ਹੂੰ ਹੂੰ। ਚਲੋ ਬਹੁਤ ਵਧੀਆ ਕੰਮ ਕੀਤਾ ਤੁਹਾਡਾ ਜੀ, ਪੱਤਰਕਾਰ ਵੀ ਕਹਿ ਸਕਦੇ ਤੁਹਾਨੂੰ ਬਹੁਤ ਵਧੀਆ। ਤੁਸੀਂ ਪੂਰੇ ਗਿੱਲੇ ਪਏ ਆ ਇਸ ਟਾਈਮ, ਕੰਬਦੇ ਪਏ ਆ।
Thank you. ਕੋਈ ਨਹੀਂ ਸਰ, ਕੋਈ ਨਹੀਂ ਸਰ।
ਬਹੁਤ ਵਧੀਆ। ਕੀ ਕਹਿਣਾ ਚਾਹੁੰਦੇ ਆਮ ਜਿਹੜੇ ਹੋਰ ਮੁਲਾਜ਼ਮ ਵੀ ਕਿੱਦਾਂ ਦੀ ਡਿਊਟੀ ਕਰਨੀ ਚਾਹੀਦੀ ਆ?
ਸਰ ਸਭ ਮੁਲਾਜ਼ਮ ਸਾਰੇ ਵਧੀਆ ਡਿਊਟੀ ਕਰ ਰਹੇ ਜੀ, ਮੈਂ ਇਕੱਲਾ ਨਹੀਂ, ਸਾਰੇ ਹੀ ਆ ਜੀ।
ਹੂੰ ਹੂੰ। ਕਰਨੀ ਚਾਹੀਦੀ ਸਭ ਵਧੀਆ।
ਹਾਂਜੀ ਹਾਂਜੀ, ਮੈਨੂੰ ਪ੍ਰਾਊਡ ਹੈ ਆਪਣੇ ਪੰਜਾਬ ਪੁਲਿਸ 'ਚ ਅਤੇ ਮੈਂ।
ਅੱਜ ਇੰਦਰਜੀਤ ਸਿੰਘ ਨੇ ਸਨ ਅਵਤਾਰ ਸਿੰਘ ਬਗਵਾਈ ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ ਸੱਤ ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਅ, ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਅ, ਜਿਹੜੀ ਗੱਡੀ ਜਦੋਂ ਬਹੂਏ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬਹੂਆ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਵਾਲੇ ਟਕਰਾ ਕੇ ਤੇ ਉਹਦੇ ਚ ਟੋਭੇ 'ਚ ਡਿੱਗ ਪਈ ਹੈ। ਇਹ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸਜ ਹੈ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਵਿੱਚੋਂ, ਤੇ ਜਿਹੜੇ ਗੁ- ਅਹ ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪਰਸ਼ੋਤਮ ਕੌਰ, ਉਹਨਾਂ ਦੀ ਬੋਡੀ ਵੀ ਥੋੜੀ ਦੇਰ ਬਾਅਦ ਲੋਕਾਂ ਦੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ ਹੈ।
ਜਿਹੜੇ ਦੋਨਾਂ ਉਹਨਾਂ ਦੀ ਕੀ ਹਾਲਤ?
ਉਹ ਬਿਲਕੁਲ ਠੀਕ ਨੇ, ਬੇਟੇ ਦੇ ਥੋੜਾ ਜਿਹਾ ਅੱਖ ਤੇ ਮਾਈਨਰ ਜਿਹੀ ਇੰਜਰੀ ਨੇ।
ਜਿਹੜੇ ਜਿਹੜੇ ਹਸਪੀਟਲ ਕੀਤੇ ਆ ਨਾ,
ਅਹ ਜਿਹੜੇ ਹਸਪੀਟਲ ਉਹਨਾਂ ਦਾ ਹਜੇ ਸ਼ਿਫਟ ਕੀਤੇ ਨੇ, ਮੈਂ ਉਹਨਾਂ ਦਾ ਬੈਕਅਪ ਲੈ ਰਿਹਾ ਕੀ ਅਹ ਜਿਹੜੇ ਉਹਨਾਂ ਦੇ ਮਿਸਜ ਨੇ ਹਰਪ੍ਰੀਤ ਕੌਰ ਨੇ ਦੱਸਿਆ ਕਿ ਅਨਈਜ਼ੀਨੈਸ ਫੀਲ ਹੋਈ ਹੈ, ਜਿਵੇਂ ਹਾਰਟ ਦੇ ਫੀਲ ਹੋਇਆ।
ਰੀਜ਼ਨ ਕੀ ਰਿਹਾ ਕਿ ਇੱਕਦਮ ਉਹ ਗੱਡੀ ਮੂਹਰੇ ਆਈ ਹੈ ਜਾਂ ਹਾਰਟ
ਉਸ ਤੋਂ ਬਾਅਦ ਉਹਨਾਂ ਦੀ ਅਹ, ਗੱਡੀ ਦਾ ਕੰਟਰੋਲ ਲੂਜ਼ ਹੋ ਗਿਆ।
ਨਹੀਂ, ਇਹ ਵੀ ਕਾਰਨ ਮੰਨਿਆ ਜਾ ਰਿਹਾ ਵੀ ਟੋਲ ਪਲਾਜ਼ਾ ਨੇੜੇ ਆ, ਰਿਕਵਰੀ ਵੈਨ ਇੱਕਦਮ ਨਹੀਂ ਆਈ, ਐਂਬੂਲੈਂਸ ਬੜੀ ਲੇਟ ਆਈ ਆ।
ਨਹੀਂ, ਰਿਕਵਰੀ ਵੈਨ ਇੱਕਦਮ ਸਾਡੇ ਨਾਲ ਹੀ ਸੀਗੀ। ਰਿਕਵਰੀ ਵੈਨ ਥੋੜ੍ਹਾ ਟ੍ਰੈਫਿਕ ਦਾ ਜਾਮ ਲੱਗ ਗਿਆ ਜ- ਗੱਡੀ ਦੇ ਵਿੱਚ, ਤੇ ਉਹਦੇ ਕਰਕੇ ਰਿਕਵਰੀ ਵੈਨ ਥੋੜ੍ਹੀ ਉਦੋਂ ਬਾਅਦ ਆਈ ਹੈ। ਫਿਰ ਟ੍ਰੈਫਿਕ ਜਦੋਂ ਖੋਲੀ, ਉਸ ਤੋਂ ਬਾਅਦ ਹੀ ਰਿਕਵਰੀ ਵੈਨ ਅੱਗੇ ਪਹੁੰਚ ਸਕੀ। ਪਹਿਲਾਂ ਪਿੰਡ ਵਾਲੇ ਟਰੈਕਟਰ ਨਾਲ ਕੋਸ਼ਿਸ਼ ਕਰ ਰਹੇ ਸੀ, ਬਟ ਟਰੈਕਟਰ ਨਾਲ ਗੱਲ ਨਹੀਂ ਸੀ ਬਣਦੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜਾ ਇੱਕ ਪੁਲਿਸ ਵਾਲੇ ਦੋ ਲੈ ਕੇ ਆਏ ਸੀ ਬੰਦੇ?
ਹਾਂਜੀ, ਸਾਡੇ ਕੋਲ ਇਹ ਅ, ਦੋ ਬੋਡੀਜ਼ ਲੈ ਕੇ ਆਏ ਨੇ, ਇੱਕ ਮੇਲ ਇੱਕ ਫੀਮੇਲ ਹੈ, ਜੋ ਕਿ ਅਲੈਜ ਹਿਸਟਰੀ ਹੈਗੀ ਹੈ ਡਰਾਊਨਿੰਗ ਦੀ, ਜੋ ਕਿ ਸਾਨੂੰ ਦੱਸਿਆ ਗਿਆ ਬਰੋਡ ਬਾਏ ਪੁਲਿਸ ਵੱਲੋਂ ਹੀ ਆਏ ਨੇ, ਨੀਅਰ ਮੇਲੀ ਦਾ ਦੱਸਿਆ ਗਿਆ ਹੈ। ਜਿਹੜੇ ਮੇਲ ਨੇ ਉਹਨਾਂ ਦਾ ਨਾਮ ਆਇਡੈਂਟੀਫਾਈ ਹੋਇਆ ਐਜ਼ ਇੰਦਰਜੀਤ ਸਿੰਘ, ਅ, ਇਬਰਾਹਿਮਪੁਰ ਹੁਸ਼ਿਆਰਪੁਰ ਦੇ ਰਹਿਣ ਵਾਲੇ। ਜਿਹੜੇ ਫੀਮੇਲ ਨੇ ਉਹਨਾਂ ਦੀ ਕੋਈ ਆਇਡੈਂਟੀਟੀ ਹਜੇ ਤੱਕ ਨਹੀਂ ਪਤਾ ਚੱਲੀ ਹੈ।
ਡਾਕਟਰ ਸਾਹਿਬ, ਕੀ ਲੱਗਦਾ ਕਿੱਦਾਂ ਮੌਤ ਹੋਈ ਲੱਗਦੀ ਇਹਨਾਂ ਦੀ?
ਸਾਨੂੰ ਤਾਂ ਹਜੇ ਤੱਕ ਉਹਨਾਂ ਨੇ ਇਹੀ ਦੱਸਿਆ, ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ, ਕਿ ਕਾਰ ਡੁੱਬੀ, ਕਾਰ ਦੀ ਡੁੱਬੀ ਹੋਈ ਸੀ ਅਤੇ ਉਹਦੇ ਵਿੱਚ ਡ- ਲੈ ਕੱਢ ਕੇ ਲੈ ਕੇ ਆਏ ਹਾਂ ਅਸੀਂ।
ਕਿੰਨੇ ਕਿੰਨੇ ਲੋਕ ਸਾਹਮਣੇ ਆਇਆ, ਕੁਝ ਦੱਸਿਆ ਉਹਨਾਂ ਨੇ ਕਿੰਨੇ ਲੋਕ ਸੀ ਗੱਡੀ ਦੇ ਵਿੱਚ?
ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਦੱਸਿਆ ਹੈ। ਇਹ ਉਹ ਕਹਿੰਦੇ ਕਿਸੇ ਇਹੀ ਲੈ ਕੇ ਆਏ ਨੇ, ਸ਼ਾਇਦ ਨਾਲ ਕੁਛ ਬੱਚੇ ਵੀ ਸੀਗੇ।
ਤੇ ਡਾਕਟਰ ਸਾਹਿਬ, ਜਦੋਂ ਆਏ ਤਾਂ ਆਪਣੇ ਕੋਲ ਬਰੋਡ ਡੈਡ ਸੀ ਦੋਨੇ ਤੇ ਡੈਡ ਬੋਡੀਆਂ ਜੀ?
ਸਾਡੇ ਕੋਲ ਬਰੋਡ ਡੈਡ ਹੀ ਲੈ ਕੇ ਆਏ ਨੇ। ਡੈਡ ਬੋਡੀਆਂ ਆਪਾਂ ਮੋ- ਫਿਲਹਾਲ ਲਈ ਮੋਰਚਰੀ ਦੇ ਵਿੱਚ ਰੱਖ ਦਿੱਤੀਆਂ ਗਈਆਂ ਨੇ ਅਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਦੇ ਦਿੱਤੀ ਗਈ ਹੈ।
Thank you sir.